và cho nó vào cho nó lên rồi <laughs> chạy đi <laughs> cho nó vào cho nó lên rồi ਮਾਤਾ ਜੀ ਨਾਮ ਦੱਸ ਦਿਓ ਪਿੰਡ ਦੱਸ ਦਿਓ ਆਪਣਾ ਜੀ ਤੁਹਾਡੇ ਬੇਟੇ ਦਾ ਕੀ ਨਾਮ ਆ ਠੀਕ ਹੈ ਬੇਟਾ ਮੇਰੀ ਪਰਦਾ ਨਾਮ ਸੰਸਕਰਣ ਮਨਜੀ ਸਿੰਘ ਮੇਰਾ ਬੇਟਾ ਤੇ ਉਹ ਸਾਡੇ ਕੋਲ ਮੇਰੇ ਲੱਗੇ ਆ ਜਿਹੜਾ ਕਾਟੇ ਪਿੰਡ ਦੇ ਭਰਾ ਹੀ ਨੂੰ ਦੇ ਕਰ ਰਹੇ ਨੇ ਇਹ ਕੁੜੀ ਨੇ ਵਿਆਹ ਹੀ ਨਹੀਂ ਆ ਤਿੰਨ ਬੱਚੇ ਨੇ ਇਹ ਤੇ ਰੁਸ ਕੇ ਆਈ ਧੀ ਇਹਨਾਂ ਗੱਲਾਂ ਕਰਕੇ ਕੁੜੀ ਉਹ ਪਰੌਣੇ ਦੇ ਘੁੱਟੇ ਗੱਡੀ ਹੋਈ ਸੀ ਤੇ ਮੁੰਡਾ ਮੇਰਾ ਉਹਨਾਂ ਦੇ ਘਰੇ ਜਾਂਦਾ ਸੀ ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਪੇ ਪਾਪਾ ਭਾਈ ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ ਰੋਟੀ ਦੇ ਕੇ ਉਹਦੀ ਕੁੜੀ ਘਰੇ ਦੇ ਕੇ ਜਾਂਦੀ ਸੀ ਅਸੀਂ ਰੋਕੀ ਬਹੁਤ ਰੋਕੇ ਤੇ ਬਾਪ ਨੂੰ ਵੀ ਕਿਹਾ ਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ ਮਾਂ ਕੋਲ ਕਹਿ ਗਿਆ ਸਾਂ ਪੰਜ ਘਰ ਇੱਕ ਪੰਜ ਠੀਗਾ ਉਹਨੂੰ ਵੀ ਅਸੀਂ ਕਹਿ ਕੇ ਆਏ ਉਹ ਨਹੀਂ ਮੰਨੇ ਸੌਦਾ ਪੱਤਾ ਜੋਰਾ ਸਰਪੰਚ ਮੇਰੇ ਮੁੰਡਾ ਨੂੰ ਖਾਚਾ ਦੇ ਰਿਹਾ ਸੀ ਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਉਹਨਾ ਕਿਤੇ ਵੀ ਮੈਂ ਨੂੰ ਜੇ ਸੌਰੀ ਜਿੰਨਾ ਛੱਡਿਓ ਮੇਨਾ ਕਾਕਾ ਨੇ ਚਲੀ ਜਾਣਾ ਚਲੋ ਗੱਲਾਂ ਉਹਨੇ ਗੁਸਤਾਰ ਜਾ ਕੇ ਵੀ ਕਰਨੀ 2000 ਬੰਦੇ ਆ ਕੋ ਇਹ ਦਵਾਰ ਨੂੰ ਕੋਈ ਨਹੀਂ ਛੱਡਿਆ ਉੱਥੋਂ ਪਰ ਉਹਨੇ ਬਾਨਾ ਲਾ ਕੇ ਕੁੜੀ ਆ ਗਈ ਆ ਕੇ ਪਤਾ ਨਹੀਂ ਕਿੱਥੇ ਖੜੀਆ ਕਿੱਥੇ ਨਹੀਂ ਖੜੀ ਜਾਣੀ ਉਹ ਕੁੜੀ ਨੇ ਸਹਰਾਈਆਂ ਦੇ ਘਰੇ ਮੁੰਡੇ ਨੂੰ ਫੋਨ ਕਰਦਾ ਵੀ ਇੱਥੇ ਖੜੀਆ ਮੈਂ ਆ ਜਾ ਮੁੰਡਾ ਮੇਰਾ ਚਲੇ ਗਿਆ ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ ਕਿੱਥੋਂ ਲੈ ਗਿਆ ਕਿੱਥੋਂ ਕੁੜੀ ਗਈ ਆ ਤੇ ਉਹ ਮੁੰਡੇ ਉਹਦੇ ਭਾਈ ਜਨ ਨੇ ਬਾਅਦ ਲੱਭ ਲਿਆ ਇਹ ਜਗ ਉਹਦੇ ਘਰ ਆ ਤੋਨੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲੈ ਕੇ ਕੁੱਟਿਆ ਬਹੁਤ ਪਹਿਲਾਂ ਨੇ ਜੀ ਕੁੜੀ ਕਿਤੇ ਭੈਣ ਵਿਆਹੀ ਆ ਉਹ ਇਹ ਕਰਕੇ ਉਹਨਾਂ ਨੇ ਕੁੱਟਿਆ ਤੇ ਜਿਹਨਾਂ ਨੇ ਹਟਾਣ ਦੇ ਰਾਹ ਤੇ ਲੈ ਕੇ ਕੁੱਟਿਆ ਬਹੁਤ ਉਹਦੇ ਹੱਡ ਗੋਡੇ ਭੰਨੇ ਪਏ ਨੇ ਕੋਸੋ ਦਾ ਤਾਂ ਕੁੜੀ ਵੀ ਉਹਨੀਆਂ ਹੀ ਆ ਜਿੰਨਾ ਮੁੰਡਾ ਇਹਨਾਂ ਨੇ ਕਿ ਕਿਤਾ ਕੁੱਟ ਕੇ ਸਵੇਰੇ ਉਹਦੇ ਕੇਸ ਰੱਖੇ ਹੋਤੀ ਅੰਬਰਤਾਰੀ ਸੀਗਾ ਉਹ ਦਾੜੀ ਰੱਖੀ ਹੋਈ ਸੀ ਉਹਦੇ ਕੇਸ ਕੱਟ ਕੇ ਤੇ ਦਾੜੀ ਕੱਟ ਕੇ ਮੂੰਹ ਕਾਲਾ ਕਰਕੇ ਇਹ ਛਤਰਾਂ ਦਾ ਹਾਰ ਗਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿਮਤਲ ਲੈ ਲਏ ਟੌਕ ਬਣੇ ਰਹੇ ਉਹ ਉੱਥੇ ਲੈ ਕੇ ਸਾਨੂੰ ਕੋਈ ਵੀ ਕਿਸੇ ਗੱਲ ਦਾ ਨਹੀਂ ਪਤਾ ਸਾਨੂੰ ਜਰਾਨੀਆਂ ਰਿਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਕਾਕਾ ਨੇ ਕੀ ਹੋ ਰਿਹਾ ਮਾ ਵੀ ਕਾਕਾ ਕੀਤਾ ਕਹਿੰਦੀ ਵੀ ਨਿਮਤਲ ਲਕੜਾਇਆ ਹੈ ਉਹਨਾਂ ਨੇ ਇਹ ਤਿੰਨੇ ਮੁੰਡੇ ਕੋਰੇ ਪਾਈ ਕੁੜੀ ਦੇ ਤੇ ਮੇਰੇ ਮੁੰਡੇ ਨਿਮਤਲ ਲੈ ਗਏ ਮੂੰਹ ਕਾਲਾ ਕੀਤਾ ਜੁੱਤੀਆਂ ਦਾ ਹਾਰ ਪਾਇਆ ਦਾੜੀ ਕੱਟੀ ਹੋਈ ਕੇਸ ਕੱਟੇਗਾ ਤੇ ਜਦੋਂ ਮੈਂ ਜਾ ਕੇ ਕਿਹਾ ਪਹਿਲਾਂ ਤਾਂ ਮਾ ਆਪਣੇ ਮੁੰਡੇ ਤੇ ਥੱਪੜ ਮਾਰੇ ਜਾ ਕੇ ਕਿੰਨੇ ਕੀ ਕੀਤਾ ਤੂੰ ਮੇਰੇ ਲਈ ਦਾਗ ਧੌਲੇ ਰੋਲੇ ਤਾਂ ਆਪਣੇ ਬਾਪ ਜੀ ਮੜੀ ਰੋਈ ਪਏ ਜੀ ਤੇ ਮੈਂ ਉਹਨਾਂ ਨੂੰ ਕਿਹਾ ਮਾ ਕਾਕਾ ਗੱਲ ਸੁਣੋ ਜੀ ਥੋੜੀ ਕੁੜੀ ਵੀ ਇੰਨੀ ਖਸੂਦਾਰ ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ ਨਾਲ ਲਿਆ ਕੇ ਇਹਦੇ ਵੀ ਵਾਲ ਕੱਟੋ ਵਾਲ ਕੱਟ ਕੇ ਉਹਦੇ ਹਾਰ ਬੋਇਕਣੇ ਉਹਦਾ ਮੂੰਹ ਕਾਲਾ ਕਰ ਤੇ ਮੁੰਡੇ ਦੇ ਬਰਾਬਰ ਖੜਾ ਕੇ ਦੋਨਾਂ ਨੂੰ ਗੋਇਥੇ ਲਖਾ ਦਿਓ ਉਤੋਂ ਜੀ ਮੁੰਡੇ ਮੈਨੂੰ ਬੋਲਣ ਲੱਗੇ ਬਹੁਤ ਗਲਤ ਮੁੰਡੇ ਮੈਨੂੰ ਬੋਲੇ ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ ਉਹ ਤਾਂ ਕਸੂਰਦਾਰਾ ਕਸੂਰ ਤੁਹਾਡੀ ਪੂਰੀ ਵੀ ਕਸੂਰਦਾਰ ਹੈ ਜਿਹਨੂੰ ਬੁਲਾ ਕੇ ਲੈ ਗਈਆਂ ਨਾਲ ਉਹਨੂੰ ਬੁਲਾਉਣ ਬੁਲਾ ਕੇ ਪੂਰੇ ਦਾ ਮੂੰਹ ਸੇ ਕਾਲਾ ਕਰਨ ਉਹ ਤਾਂ ਕੱਟਣ ਉਹਦੀ ਓਏ ਹਾਰ ਪਾਉਣ ਚਿਤਰਾ ਦਾ ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇ ਤੁ ਮੰਗ ਤੁਸੀਂ ਕੀ ਮੰਗ ਸਰਕਾਰ ਕੋਲੋਂ ਤੁ ਕੀ ਮੰਗ ਕਰਦੇ ਹੋ ਉਹ ਸਭ ਇਹ ਮੰਗ ਕਰਦੇ ਆਂ ਵੀ ਕੁੜੀ ਨੂੰ ਲਿਆ ਕੇ ਉੱਥੇ ਬਰਾਬਰ ਖੜਾ ਕੇ ਮੁੰਡੇ ਦੇ ਚਿਤਰਾ ਦਾ ਹਾਰ ਪਾ ਕੇ ਮੂੰਹ ਕਾਲਾ ਕਰਕੇ ਉਹਦੇ ਵਾਲ ਕੱਟ ਕੇ ਉਹ ਕੋਈ ਜਿਹਾ ਮੁੰਡੇ ਦਾ ਕੱਟਿਆ ਦਾੜੀ ਉਹ ਅਟਕੇ ਕੁੜੀ ਦਾ ਆਪਣੇ ਬਰਾਬਰ ਖੜਾ ਕੇ ਦੇਖ ਸਕ ਜੀ ਗੋਈ ਮਾਰ ਕੇ ਮਾਰ ਦੇਣਾ ਮੈਂ ਇੱਕ ਵਾਰ ਵੀ ਕਹੋਨੀ ਵੀ ਮੇਰਾ ਮੁੰਡਾ ਕਿਉਂ ਮਾਰੇ ਕੁੜੀ ਨੇ ਖਲਾਫ ਤੁਹਾਡੇ ਬਿਡ ਦੇ ਖਲਾਫ ਕੰਪਲੇਂਟ ਕੀਤੀ ਉਹ ਮੈਨੂੰ ਧੱਕੇ ਨਾਲ ਲਾਉਂਗੇ ਨਾ ਜੀ ਇਹ ਮੈਨੂੰ ਕੋਈ ਬਦਨ ਵੀ ਕਰਿਆਕ ਨਹੀਂ ਕਰੀ ਉਹਦੇ ਮਾਵਾਪਰ ਉਹ ਤੁਸੀਂ ਥਾਣੇ ਕੋਈ ਕੰਪਲੇਂਟ ਲਿਖਾਈ ਆ ਸੀ ਨਹੀਂ ਲਗਾਈ ਉਹ ਕੁੜੀ ਵਾਲੇ ਨੇ ਕਹਿੰਦੇ ਲਿਖਾਈ ਹੋਈ ਆ ਜੀ ਹਾਂ ਜੀ ਨਾਮ ਦਾਸਦਰ ਜੀ ਪਿੰਡ ਦੱਸ ਦਿਓ ਤੁਹਾਡਾ ਨਾਮ ਰਣਜੀਤ ਸਿੰਘ ਜੀ ਕੰਦੇ ਮੇਰਾ ਸੌਂਸ ਕੋਈ ਕੀ ਮਾਮਲਾ ਹੋਇਆ ਜਿਹੜਾ ਹੋਇਆ ਇਹ ਜਿਹੜਾ ਮਾਮਲਾ ਹੋਇਆ ਇਹ ਵੀ ਇਹ ਸਾਡੇ ਪਿੰਡ ਦੀ ਕੁੜੀ ਹੈ ਇੱਕ ਉਹ ਜਿਹੜੀ ਰੋਟੀ ਸਾਡੇ ਮੇਰੇ ਭਾਈ ਨੂੰ ਰੋਟੀ ਪਾਣੀ ਘਰੇ ਦੇ ਕੇ ਜਾਂਦੀ ਸੀ ਅਸੀਂ ਸਰਪੰਚ ਨੂੰ ਉਹਨਾਂ ਦੇ ਘਰ ਭੇਜਿਆ ਵੀ ਭਾਈ ਆਰਾਮ ਆਰਾਮ ਹਦਤਾ ਇਹ ਕਹਿੰਨਾ ਉਹਦੇ ਭਰਾ ਨੂੰ ਵੀ ਮੈਂ ਦੱਸਿਆ ਮਹਾ ਦੀ ਭਾਈ ਕੁੜੀਆਂ ਰੋਟੀ ਦੰਦ ਰੋਟੀਆਂ ਦੰਦੀਆਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ ਇਹ ਕੁੜੀ ਇੱਥੇ ਰਹੀ ਸੀ ਉੱਤੇ ਟੇਕੇ ਦਾ ਰਹਿ ਨਹੀਂ ਹੁੰਦੀ ਉਹ ਕਿ ਭਾਈ ਹੁਣ ਉਹਨਾਂ ਨੇ ਕੀ ਕੀਤਾ ਰਾਤ ਕਿਤੋਂ ਲੱਭ ਲਿਆਏ ਉਹ ਰੱਬ ਕੇ ਲਿਆ ਕੇ ਰਾਤ ਸਾਨੂੰ ਨਹੀਂ ਪਤਾ ਕਿ ਲੈ ਕੇ ਆਏ ਨੇ ਉਹ ਕਿੱਥੋਂ ਲੈ ਕੇ ਆਏ ਨੇ ਕਿੱਥੋਂ ਨਹੀਂ ਰਾਤ ਸਾਰੀ ਰਾਤ ਦੇ ਘੁਰਦੇ ਨੇ ਉਹ ਨੂੰ ਸਵੇਰੇ ਅੱਜ ਉਹਨਾਂ ਨੇ ਉਹਦਾ ਮੂੰਹ ਕਾਲਾ ਕਰਕੇ ਸੱਤਾਂ ਦਾ ਹਾਰ ਪਾ ਕੇ ਬਾਹਰ ਕੱਟ ਕੇ ਸਿੱਖ ਧਾਰੀ ਸੀਗਾ ਉਹ ਇਹ ਚੀਜ਼ ਦੀ ਸਾਨੂੰ ਇਨਸਾਫ ਦਿੱਤਾ ਜਾਵੇ ਚੀਜ਼ ਹੋਣੀ ਚਾਹੀਦੀ ਆ ਕਿ ਨਹੀਂ ਜੀ ਜਾਂ ਤਾਂ ਆਪਣੀ ਕੁੜੀ ਨੂੰ ਵੀ ਬਰਾਬਰ ਖੜਾਉਂਦੇ ਹੋ ਧੰਨਵਾਦ ਸਰਪ੍ਰੈਸ ਕੋਰਸ ਕਰਨ ਇਹਦਾ ਜੀ ਅੱਜ 28 ਤਰੀਕ ਨੂੰ ਸ਼ਾਮੀ 4 ਵਜੇ ਦੇ ਲੱਗ ਜਿਹੜਾ ਮਨਜੀਤ ਸਿੰਘ ਦੇ ਇਸ ਕਾਕਾ ਜਿਹੜਾ ਸੰਸੋਰਪੈਂਟ ਬੰਦਾ ਸਮਰਹਾਲੇ ਤੇ ਉਹ ਹਸਪੀਟਲ ਦਾਖਲ ਹੋਇਆ ਸੀ ਜਿਹਦੇ ਤੋਂ ਦੀ ਸਾਡੇ ਐਮਜਿਲੀ ਐਸਚਓ ਸਰਪ੍ਰੀਤੋ ਸਿੰਘ ਮੁੱਖੀ ਦੇ ਹਸਪੀਟਲ ਨੂੰ ਇਹਨਾਂ ਸਟੇਟਮੈਂਟ ਲਖਾਈ ਹੈ ਵੀ ਮੈਨੂੰ ਦੂਸਰੀ ਪਾਰਟੀ ਜਿਹੜੀ ਆ ਸੁਖਦੀਪ ਸਿੰਘ ਸੰਦੀਪ ਸੁਰਿੰਦਰ ਦੇ ਤਨੜ ਕੇ ਕੁਗੀ ਜੱਗੀ ਦੇ ਜੱਸੀ ਵੀ ਮੈਨੂੰ ਘਰੇ ਬੰਦੀ ਬਣਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਪਲਾ ਕੀਤਾ ਜਿਹਦੇ ਸੰਬੰਧੀ ਸਟੇਟਮੈਂਟ ਤੇ ਅਸੀਂ ਕਾਨੂੰਨ ਸਰਕਾਰ ਵੀ ਕਰ ਰਹੇ ਆ ਦੂਜੇ ਪਾਸੇ ਵੀ ਜਿਹੜੇ ਇਸੇ ਪਿੰਡ ਦੀ ਇੱਕ ਲੇਡੀ ਨੇ ਕੰਪਲੇਂਟ ਦਿੱਤੀ ਹੈ ਵੀ ਇਹ ਮਨ ਜਿਹੜਾ ਬੰਦਾ ਜ਼ਬਰਦਸਤੀ ਇਸ ਤੋਂ ਬੰਦਾ ਪਰਸਵ ਲੈ ਗਿਆ ਸੀ ਮੇਰੇ ਨਾਲ ਜ਼ਬਰਦਸਤੀ ਕੀਤੀ ਜ਼ਬਰਦਸਤੀ ਕੀਤੀ ਹੈ ਜਿਹਦੇ ਸੰਬੰਧੀ ਵੀ ਅਸੀਂ ਉਸ ਕੰਪਲੇਂਟ ਦੇ ਵੀ ਕਾਨੂੰਨ ਸਰ ਜਿਹੜੀ ਕਰ ਵੀ ਕਰ ਰਹੇ ਆ ਮੌਲਿਆਂ ਜਿਹੜਾ ਛੇਤੀ ਗ੍ਰਿਫਤਾਰ ਕਰ ਲਿਆ ਜਾਊਗਾ ਸਰ ਇਹ ਅਮਰਤਾ ਰਹੀ ਹੈ ਨਹੀਂ ਨਹੀਂ ਅਮਰਤਾ ਨਹੀਂ ਦੋਨੋਂ ਇੱਕ ਪਿੰਡ ਦੇ ਹਨ ਇਹ ਪਿਛਲੀ 30 ਤਰੀਕ ਤੋਂ ਜਿਹੜੀ ਲੇਡੀ ਸੀ ਇਹਦੀ ਇੱਥੇ ਪਹਿਲਾਂ ਜਿਹੜੀ ਮਿਸ ਹੈਗਾ ਪਹਿਲਾਂ ਦੋਨੇ ਮੈਰਡ ਨੇ ਆਣਾ ਮੈਰਡ ਨਹੀਂ ਨਹੀਂ ਜਿਹੜਾ ਮੁੰਡਾ ਅਨਮਰਡ ਲੇਡੀ ਮੈਰਡ ਮੁੰਡੇ ਦੀ ਉਮਰ 40 ਸਾਲ ਹੈ ਲੇਡੀ ਦੀ ਉਮਰ ਕਿਹੜੀ 37 ਸਾਲ ਹੈ